ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਲਦੀਪ ਸਿੰਘ ਮੱਤੜ, ਪ੍ਰਚਾਰਕ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਕਿਸਾਨ ਵੀਰਾਂ ਦੀ ਕਚਹਿਰੀ ਵਿੱਚ ਹਾਜ਼ਰ ਹੈ। ਕਿਸਾਨ ਵੀਰੋ, ਜਿਹੜੀ ਕੁਦਰਤੀ ਆਫਤ ਹੈ, ਉਹ ਕੁਦਰਤੀ ਨਤੀਜਾ ਹੁੰਦਾ ਹੈ, ਕੁਦਰਤ ਦਾ ਕੰਮ ਹੁੰਦਾ ਹੈ। ਆਹ ਤੁਸੀਂ ਵੇਖ ਸਕਦੇ ਹੋ, ਸਾਰੇ ਇਲਾਕੇ 'ਚ ਪਾਣੀ ਪਾਣੀ ਹੈ। ਇਹ ਇਕੱਲੇ ਮੱਤੜ ਉਤਾੜ 'ਚ ਨਹੀਂ, ਇਹ ਪੂਰੇ ਪੰਜਾਬ ਦੇ ਵਿੱਚ। ਸੋ ਇਹਦੇ ਕਾਰਨ ਝਗੜੇ ਵੀ ਹੋ ਰਹੇ ਆ ਤੇ ਕਈ ਕੁਛ ਹੋ ਰਿਹਾ। ਸਾਡੇ ਪਿੰਡ ਵੀ ਲਾਲਾ ਲਾਲਾ ਜੀ ਹੁੰਦੀ ਹੁੰਦੀ ਮਸਾਂ ਬਚੀ। ਸੋ ਕੁਝ ਆ ਸਾਡੇ ਗੁਰਪ੍ਰੀਤ ਸਿੰਘ ਜੀ ਵੀਰ, ਇਹਨਾਂ ਇੱਕ ਤਰੀਕਾ ਲੱਭਿਆ ਬਹੁਤ ਵਧੀਆ ਇਸੇ ਪਾਣੀ ਨੂੰ ਸੈੱਟ ਕਰਨ ਦਾ। ਆਹ ਤੁਸੀਂ ਵੇਖ ਸਕਦੇ ਹੋ, ਸਬਮਰਸੀਬਲ ਪੰਪ ਜਿਹੜੀ ਇਹਨਾਂ ਦੀ ਮੋਟਰ ਲੱਗੀ ਹੋਈ ਹੈ, ਇਹਦੇ ਅੱਗੇ ਇੱਕ ਸੁੰਡ ਪਾਈਪ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਲਾ ਦਿੱਤੀ ਗਈ ਹੈ। ਇਹ ਲਾ ਦਿੱਤੀ ਗਈ, ਜਦੋਂ ਤੁਸੀਂ ਉੱਧਰੋਂ ਮੋਟਰ ਨੂੰ ਚਲਾ ਕੇ ਤੇ ਉਦੋਂ ਉਹਨੂੰ ਬੰਦ ਕਰੋਗੇ ਤੇ ਸਬਮਰਸੀਬਲ ਪੰਪ ਪਾਣੀ ਪਿੱਛੇ ਖਿੱਚਦਾ ਹੈ। ਆਹ ਤੁਸੀਂ ਵੇਖ ਸਕਦੇ ਹੋ ਕਿ ਆਹ ਘੁੰਮਦਿਆਂ ਘੁੰਮਦਿਆਂ ਕਿ ਇਹ ਜਿੰਨਾ ਕੁ ਉਸ ਪਾਈਪ ਦਾ ਦਾਇਰਾ ਹੈ, 4 ਇੰਚ, ਪਾਣੀ ਸਾਰਾ ਵਾਪਸ ਬੋਰ ਨੂੰ ਜਾ ਰਿਹਾ ਹੈ। ਸੋ ਜੇ ਸਾਰੇ ਕਿਸਾਨ ਵੀਰ ਇਸ ਤੇ ਆਪਾਂ ਕਰ ਦਈਏ, ਇਹ ਬਹੁਤ ਵਧੀਆ ਉਪਰਾਲਾ ਜੇ। ਇਸ ਦੇ ਨਾਲ ਕਲੇਸ਼ ਵੀ ਖਤਮ, ਤੇ ਜਿਹੜੇ ਲੋਕ ਕਹਿੰਦੇ ਸੀ ਵੀ ਕਿਸਾਨਾਂ ਨੇ ਪਾਣੀ ਧਰਤੀ ਤੋਂ ਬਾਹਰ ਕੱਢ ਲਿਆ, ਅੱਜ ਮੁੜ ਕੇ ਹਿੱਕ ਠੋਕ ਕੇ ਕਹਿ ਦੇਂਗੇ, ਆਹ ਲਓ, ਸਾਰਾ ਕੁਦਰਤ ਨੇ ਵੀ ਹਿੰਮਤ ਕੀਤੀ, ਅਸੀਂ ਵੀ ਹਿੰਮਤ ਕੀਤੀ ਤੇ ਫਿਰ ਧਰਤੀ ਵਿੱਚ ਪਾ ਤਾ। ਸੋ ਇਹਦੇ ਵਾਸਤੇ ਥੋੜ੍ਹੀ ਜਿਹੀ ਖੇਚਲ ਕਰਨ ਦੀ ਲੋੜ ਹੈ। ਸਾਰੇ ਕਿਸਾਨ ਵੀਰ ਇਕੱਠੇ ਹੋਏ ਨੇ, ਟਰੈਕਟਰ ਲਿਆਂਦਾ, ਜਨਰੇਟਰ ਲਿਆਂਦਾ ਤੇ ਸੋ ਸਾਰੇ ਕਿਸਾਨ ਵੀਰ ਮੱਤੜ ਉਤਾੜ ਦੇ ਇਕੱਠੇ ਹੋ ਕੇ ਤੇ ਸਾਰਿਆਂ ਨੇ ਹੁਣ ਉਹ ਮੱਤੜ ਉਤਾੜ ਦੇ ਜਿਹੜੀ ਸੰਗਤ ਰਹਿ ਗਈ, ਜਿਹੜੀ ਵੀਡੀਓ ਸੁਣਦੀ ਪਈ ਆਸੇ-ਪਾਸੇ ਇਲਾਕੇ ਦੇ ਵਿੱਚ, ਬੜਾ ਸੌਖਾ ਤਰੀਕਾ ਜੇ, ਕਿਸੇ ਨਾਲ ਲੜਨ ਬੋਲਣ ਦੀ ਲੋੜ ਨਹੀਂ। ਚੁੱਪ ਕਰਕੇ ਸਾਰੇ ਰਲ ਮਿਲ ਕੇ ਆਪੋ ਆਪਣਾ ਜਿਹੜਾ ਪਾਣੀ ਇਸ ਤਰ੍ਹਾਂ ਕੱਢ ਲਿਆ। ਵੇਖੋ, ਟਰੈਕਟਰ, ਜਨਰੇਟਰ, ਸਾਰੀ ਸੰਗਤ ਖੜ੍ਹੀ ਹੈ ਨਾਲ। ਸੋ ਇਹ ਬਹੁਤ ਵਧੀਆ ਤਰੀਕਾ ਇੱਕ। ਸਾਰੇ ਵੀਰਾਂ ਨੂੰ ਬੇਨਤੀ, ਕਿਸਾਨ ਵੀਰਾਂ ਨੂੰ, ਵੀ ਇਸੇ ਤਰੀਕੇ ਨੂੰ ਅਪਣਾ ਕੇ ਆਪੋ ਆਪਣਾ ਜਿਹੜਾ ਪਾਣੀ ਹੈ, ਇਹ ਜ਼ਮੀਨ ਦੇ ਵਿੱਚ ਭੇਜ ਦਿਓ ਤੇ ਜ਼ਮੀਨ ਦਾ ਲੈਵਲ ਸਾਫ਼ ਹੋ ਜਾਏਗਾ। ਬਹੁਤ ਬਹੁਤ ਧੰਨਵਾਦ ਜੀ।
ਝੋਨੇ ਬਚਾਓ।